ਰੈਡੀ। ਪੰਜਾਬ ਵਿੱਚ ਹਾੜ੍ਹੀ ਸੀਜ਼ਨ ਦੌਰਾਨ ਤਕਰੀਬਨ ਪੈਂਤੀ ਲੱਖ ਹੈਕਟੇਅਰ ਰਕਬੇ ਵਿੱਚ ਕਣਕ ਦੀ ਬਿਜਾਈ ਦੀ ਸੰਭਾਵਨਾ ਪ੍ਰਗਟਾਈ ਜਾ ਰਹੀ ਹੈ ਅਤੇ ਕਣਕ ਦੀ ਬਿਜਾਈ ਲਈ ਤਕਰੀਬਨ ਚੁਤਾਲੀ ਲੱਖ ਕੁਇੰਟਲ ਫਾਸਫੈਟਿਕ ਖਾਦ ਦੀ ਜ਼ਰੂਰਤ ਹੈ ਡੰਡੀ। ਹਾੜ੍ਹੀ ਦੀਆਂ ਫਸਲਾਂ ਵਿੱਚ ਆਮ ਕਰਕੇ ਫਾਸਫੋਰਸ ਖਾਦ ਦੀ ਵਰਤੋਂ ਕੀਤੀ ਜਾਂਦੀ ਹੈ, ਜੋ ਜੜ੍ਹਾਂ ਅਤੇ ਫਸਲ ਦੇ ਵਿਕਾਸ ਲਈ ਇੱਕ ਜ਼ਰੂਰੀ ਖੁਰਾਕੀ ਤੱਤ ਹੈ ਡੰਡੀ। ਫਸਲਾਂ ਦੀ ਜ਼ਰੂਰਤਾਂ ਨੂੰ ਪੂਰਿਆਂ ਕਰਨ ਲਈ ਕਿਸਾਨਾਂ ਵੱਲੋਂ ਫਾਸਫੋਰਸ ਖੁਰਾਕੀ ਤੱਤ ਦੀ ਪੂਰਤੀ ਆਮ ਕਰਕੇ ਡੀ ਏ ਪੀ ਖਾਦ ਤੋਂ ਕੀਤੀ ਜਾਂਦੀ ਹੈ, ਜਿਸ ਵਿੱਚ ਛਿਆਲੀ ਪ੍ਰਤੀਸ਼ਤ ਫਾਸਫੋਰਸ ਅਤੇ ਅਠਾਰਾਂ ਪ੍ਰਤੀਸ਼ਤ ਨਾਈਟ੍ਰੋਜਨ ਮੌਜੂਦ ਹੁੰਦਾ ਹੈ ਡੰਡੀ। ਇਹ ਖਾਦ ਫਸਲ, ਖਾਸ ਕਰਕੇ ਕਣਕ ਦੀਆਂ ਖੁਰਾਕੀ ਲੋੜਾਂ ਨੂੰ ਪੂਰਿਆਂ ਕਰਦੀ ਹੈ ਤਾਂ ਜੋ ਫਸਲ ਦੀਆਂ ਜੜ੍ਹਾਂ ਦਾ ਵਿਕਾਸ ਹੋ ਸਕੇ ਡੰਡੀ। ਡੀ ਏ ਪੀ ਦੀ ਉੱਚ ਘੁਲਣਸ਼ੀਲਤਾ ਅਤੇ ਦੋਹਰੇ ਪੌਸ਼ਟਿਕ ਪ੍ਰੋਫਾਈਲ ਇਸ ਨੂੰ ਇੱਕ ਪ੍ਰਭਾਵਸ਼ਾਲੀ ਅਤੇ ਬਹੁਪੱਖੀ ਖਾਦ ਬਣਾਉਂਦੇ ਹਨ ਡੰਡੀ। ਇਹ ਖਾਦ ਫਸਲ ਦੇ ਸ਼ੁਰੂਆਤੀ ਵਿਕਾਸ ਨੂੰ ਬਿਹਤਰ ਕਰਦੀ ਹੈ ਅਤੇ ਪੈਦਾਵਾਰ ਵਧਾਉਂਦੀ ਹੈ ਡੰਡੀ। ਇਹ ਖਾਦ ਫਸਲ ਨੂੰ ਨਾਈਟ੍ਰੋਜਨ ਅਤੇ ਫਾਸਫੋਰਸ ਦੀ ਸਪਲਾਈ ਨੂੰ ਯਕੀਨੀ ਬਣਾ ਕੇ ਪੌਦੇ ਦੀ ਸਿਹਤ ਨੂੰ ਬਿਹਤਰ ਬਣਾਉਣ ਵਿੱਚ ਮਦਦ ਕਰਦਾ ਹੈ, ਜਿਸ ਨਾਲ ਬਿਹਤਰ ਗੁਣਵੱਤਾ ਭਰਪੂਰ ਵਧੇਰੇ ਪੈਦਾਵਾਰ ਮਿਲਦੀ ਹੈ ਡੰਡੀ। ਇਸ ਦੇ ਨਾਲ ਹੀ ਫਾਸਫੋਰਸ ਖਾਦ ਫਸਲ ਨੂੰ ਬਿਹਤਰ ਫੁੱਲ ਅਤੇ ਫਲ ਦੇਣ ਵਿੱਚ ਮਦਦ ਕਰਦੀ ਹੈ, ਜਿਸ ਨਾਲ ਫਸਲ ਦੀ ਪੈਦਾਵਾਰ ਵਿੱਚ ਵਾਧਾ ਹੁੰਦਾ ਹੈ ਡੰਡੀ। ਡੀ ਏ ਪੀ ਖਾਦ ਬਹੁਤਾਤ ਰੈਡੀ ਵਿੱਚ ਬਾਹਰਲੇ ਦੇਸ਼ਾਂ ਤੋਂ ਭਾਰਤ ਸਰਕਾਰ ਵੱਲੋਂ ਮੰਗਵਾਈ ਜਾਂਦੀ ਹੈ, ਜਿਸ ਨਾਲ ਇਹ ਖਾਦ ਕਾਫੀ ਮਹਿੰਗੀ ਪੈਂਦੀ ਹੈ ਡੰਡੀ। ਆਮ ਕਰਕੇ ਟੀ ਐਸ ਪੀ ਫਾਸਫੇਟ ਚੱਟਾਨ ਤੋਂ ਬਣੀ ਇੱਕ ਸੰਘਣੀ, ਤੇਜ਼ੀ ਨਾਲ ਕਿਰਿਆ ਕਰਨ ਵਾਲੀ ਫਾਸਫੋਰਸ ਖਾਦ ਹੈ ਡੰਡੀ। ਇਸ ਵਿੱਚ ਲਗਭਗ ਛਿਆਲੀ ਪ੍ਰਤੀਸ਼ਤ ਪੀ ਓ ਫਾਸਫੋਰਸ ਹੁੰਦਾ ਹੈ ਅਤੇ ਇਸ ਨੂੰ ਫਸਲ ਅਤੇ ਜੜ੍ਹਾਂ ਦੇ ਮੁੱਢਲੇ ਵਿਕਾਸ ਨੂੰ ਉਤਸ਼ਾਹਿਤ ਕਰਨ ਲਈ ਵਰਤਿਆ ਜਾਂਦਾ ਹੈ, ਪਰ ਇਹ ਸਮੁੱਚੇ ਪੌਦਿਆਂ ਦੇ ਵਿਕਾਸ, ਪ੍ਰਕਾਸ਼ ਸੰਸ਼ਲੇਸ਼ਣ ਅਤੇ ਪੌਸ਼ਟਿਕ ਤੱਤਾਂ ਦੇ ਸੋਖਣ ਲਈ ਬਹੁਤ ਜ਼ਰੂਰੀ ਹੈ ਡੰਡੀ। ਟੀ ਐਸ ਪੀ ਸਾਰੀਆਂ ਮਿੱਟੀ ਦੀਆਂ ਕਿਸਮਾਂ ਲਈ ਢੁਕਵਾਂ ਹੈ ਅਤੇ ਵੱਖ-ਵੱਖ ਫਸਲਾਂ ਅਤੇ ਸਬਜ਼ੀਆਂ ਲਈ ਇੱਕ ਆਧਾਰ ਜਾਂ ਮਿਸ਼ਰਤ ਖਾਦ ਵਜੋਂ ਵਿਆਪਕ ਤੌਰ ਉੱਤੇ ਵਰਤਿਆ ਜਾ ਸਕਦਾ ਹੈ ਡੰਡੀ। ਡੀ ਏ ਪੀ ਖਾਦ ਦੀ ਕੀਮਤ ਪ੍ਰਤੀ ਪੰਜਾਹ ਕਿਲੋ ਬੋਰੀ ਤੇਰਾਂ ਸੌ ਪੰਜਾਹ ਰੁਪਏ, ਜਦ ਕਿ ਟੀ ਐਸ ਪੀ ਖਾਦ ਦੀ ਕੀਮਤ ਤੇਰਾਂ ਸੌ ਪ੍ਰਤੀ ਬੋਰੀ ਹੈ ਡੰਡੀ। ਡੀ ਏ ਪੀ ਖਾਦ ਦੇ ਪੰਜਾਹ ਕਿਲੋ ਬੈਗ ਦਾ ਅਸਲ ਮੁੱਲ ਸਤਾਈ ਉਨਤਾਲੀ ਹੈ ਡੰਡੀ। ਭਾਰਤ ਸਰਕਾਰ ਵੱਲੋਂ ਤੇਰਾਂ ਉਣਾਨਵੇਂ ਰੁਪਏ ਸਬਸਿਡੀ ਦੇ ਕੇ ਕਿਸਾਨਾਂ ਨੂੰ ਪ੍ਰਤੀ ਪੰਜਾਹ ਕਿਲੋ ਤੇਰਾਂ ਪੰਜਾਹ ਵਿੱਚ ਉਪਲਬਧ ਕਰਵਾਈ ਜਾਂਦੀ ਹੈ ਡੰਡੀ। ਜਦ ਕਿ ਟ੍ਰਿਪਲ ਸੁਪਰ ਫਾਸਫੇਟ ਸਰਕਾਰ ਵੱਲੋਂ ਡੀ ਏ ਪੀ ਦੇ ਬਹੁਤ ਸਾਰੇ ਬਦਲ ਦਿੱਤੇ ਗਏ ਹਨ, ਜਿਨ੍ਹਾਂ ਵਿੱਚ ਟ੍ਰਿਪਲ ਸੁਪਰ ਫਾਸਫੇਟ ਅਜਿਹੀ ਖਾਦ ਹੈ ਜਿਸ ਵਿੱਚ ਫਾਸਫੋਰਸ ਖੁਰਾਕੀ ਤੱਤ ਛਿਆਲੀ ਪ੍ਰਤੀਸ਼ਤ ਮੌਜੂਦ ਹੁੰਦੀ ਹੈ ਡੰਡੀ। ਟ੍ਰਿਪਲ ਸੁਪਰ ਫਾਸਫੇਟ ਖਾਦ ਦੇ ਪੰਜਾਹ ਕਿਲੋ ਬੈਗ ਦਾ ਅਸਲ ਮੁੱਲ ਤੇਈ ਜ਼ੀਰੋ ਦੋ ਹੈ ਡੰਡੀ। ਭਾਰਤ ਸਰਕਾਰ ਵੱਲੋਂ ਦਸ ਜ਼ੀਰੋ ਦੋ ਰੁਪਏ ਸਬਸਿਡੀ ਦੇ ਕੇ ਕਿਸਾਨਾਂ ਨੂੰ ਪ੍ਰਤੀ ਪੰਜਾਹ ਕਿਲੋ ਤੇਰਾਂ ਸੌ।